ਜਿਸ ਤਰ੍ਹਾਂ ਪਿੱਛੇ ਕੁਝ ਸਮੇਂ ਦੌਰਾਨ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਮੁੱਖ ਰੱਖਦਿਆਂ ਹੋਇਆਂ ਆਪਰੇਸ਼ਨ ਸੰਧੂਰ ਔਰ ਸ਼ੀਲਡ ਚੱਲੇ ਨੇ ਔਰ ਮਾਨਯੋਗ ਡੀ ਜੀ ਪੀ ਸਾਹਿਬ ਔਰ ਡਾਇਰੈਕਟਰ ਸਿਵਲ ਡਿਫੈਂਸ ਸ੍ਰੀ ਸੰਜੀਵ ਕਾਲੜਾ ਜੀ ਔਰ ਡਿਪਟੀ ਡਾਇਰੈਕਟਰ ਔਰ ਡਿਪਟੀ ਡਾਇਰੈਕਟਰ ਸਿਵਲ ਡਿਫੈਂਸ ਸਰਦਾਰ ਹਰਮਨਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਮਾਨਯੋਗ ਡੀ I ਜੀ ਸ਼੍ਰੀ ਪਰੂਥੀ ਸਾਹਿਬ ਜੀ ਦੇ ਹੁਕਮਾਂ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਦੇ ਬਚਾਅ ਲਈ ਅਲੱਗ-ਅਲੱਗ ਤਰ੍ਹਾਂ ਦੇ ਸਿਵਲ ਡਿਫੈਂਸ ਵੱਲੋਂ ਕੀਤੇ ਜਾ ਰਹੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਔਰ ਤਿਆਰੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤਸਰ ਸ਼ਹਿਰ ਨੂੰ ਸਿਵਲ ਡਿਫੈਂਸ ਦੇ ਪੰਜ ਜ਼ੋਨਾਂ ਵਿੱਚ ਵੰਡਿਆ ਗਿਆ, ਜਿਹਦੇ ਵਿੱਚ ਪਹਿਲੀਆਂ ਤਿੰਨ ਡਿਵੀਜ਼ਨਾਂ ਦੇ ਜਿਹੜੇ ਤਿੰਨ ਜ਼ੋਨ ਨੇ, ਉਹਨਾਂ ਦੀ ਮੀਟਿੰਗ ਕਰ ਚੁੱਕੇ ਹਾਂ ਔਰ ਜੇ ਚੌਥੀ ਡਿਵੀਜ਼ਨ ਚਾਰ ਨੰਬਰ, ਜਿਹਦੇ ਸਾਡੇ ਮਨੋਹਰ ਸਿੰਘ ਸੈਣੀ ਜੀ ਡਿਵੀਜ਼ਨ ਵਾਰਡਨ ਨੇ, ਉਹਨਾਂ ਵੱਲੋਂ ਅੱਜ ਦੀ ਇਹ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਆਮ ਪਬਲਿਕ ਤੱਕ ਸਿਵਲ ਡਿਫੈਂਸ ਵੱਲੋਂ ਦਿੱਤੀਆਂ ਜਾ ਰਹੀਆਂ ਟ੍ਰੇਨਿੰਗਾਂ, ਬਚਾਅ ਦੇ ਵੱਖ-ਵੱਖ ਤਰੀਕੇ, ਛੋਟੀਆਂ ਮੁਸ਼ਕਲਾਂ ਵੱਡੀਆਂ ਨਾ ਬਣ ਜਾਣ, ਛੋਟੀਆਂ ਲੜਾਈਆਂ ਦੇ ਜਿਹੜੇ ਆ ਭਿਆਨਕ ਸਿੱਟੇ ਬਣ ਕੇ ਵੱਡੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਨਾ ਆਉਣ, ਉਹਨਾਂ ਨੂੰ ਬਚਾਅ ਦੇ ਤਰੀਕਿਆਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਸਿਵਲ ਡਿਫੈਂਸ ਵੱਲੋਂ ਟ੍ਰੇਨਿੰਗ ਸਾਡੇ C D I ਸਿਵਲ ਡਿਫੈਂਸ ਦੇ ਸਟੋਰ ਸੁਪਰਡੈਂਟ ਜੀ ਦੀ ਸਹਾਇਤਾ ਦੇ ਨਾਲ ਸੀ ਡੀ I ਵੱਲੋਂ, ਸਾਡੇ ਚੀਫ ਵਾਰਡਨ ਸਾਹਿਬ, ਡਿਪਟੀ ਸਾਹਿਬ ਵੱਲੋਂ ਜਿਹੜੇ ਆ ਸਾਰੇ ਸਕੂਲਾਂ, I T Is ਔਰ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਜਾ ਕੇ ਦਿੱਤੀਆਂ ਜਾ ਰਹੀਆਂ ਨੇ, ਉਹਦੀਆਂ ਤਿਆਰੀਆਂ ਸੰਬੰਧੀ ਜਿਹੜਾ ਹੈ ਇਹ ਅੱਜ ਦੀ ਮੀਟਿੰਗ ਰੱਖੀ ਗਈ ਹੈ। ਔਰ ਇਹਨਾਂ ਵੱਲੋਂ ਆਪਰੇਸ਼ਨ ਸੀ ਸ਼ੀਲਡ ਔਰ ਸੰਦੂਰ ਦੇ ਦੌਰਾਨ ਅੱਛਾ ਕੰਮ ਕੀਤਾ ਗਿਆ, ਇਸ ਲਈ ਅੱਜ ਦੀ ਇਹ ਮੀਟਿੰਗ ਦੇ ਵਿੱਚ ਉਹਨਾਂ ਦੀ ਸ਼ਾਬਾਸ਼ੀ ਵੀ ਦਿੱਤੀ ਗਈ ਹੈ। ਇੰਨੇ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹਾਂ।
ਸਰ, ਜਿਹੜੇ ਸਿਵਲ ਡਿਫੈਂਸ ਨਾਲ ਜੁੜਨਾ ਚਾਹੁੰਦੇ, ਉਹ ਕਿਸ ਤਰ੍ਹਾਂ ਤੁਹਾਨੂੰ ਜੁੜ ਸਕਦੇ ਸਿਵਲ ਡਿਫੈਂਸ ਨਾਲ?
ਹਾਂਜੀ, ਜਿਹੜੇ ਸਿਵਲ ਡਿਫੈਂਸ ਦੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਵੈਬਸਾਈਟ ਵੀ ਜਾਰੀ ਹੋ ਚੁੱਕੀ ਹੈ, ਔਨਲਾਈਨ ਵੀ ਕਰ ਸਕਦੇ ਨੇ ਔਰ ਨਹੀਂ ਤੇ ਸਿਵਲ ਡਿਫੈਂਸ ਦਾ ਡੀ ਸੀ ਆਫਿਸ ਦੇ ਉੱਪਰ ਫੋਰਥ ਫਲੋਰ ਦੇ ਉੱਤੇ ਸਿਵਲ ਡਿਫੈਂਸ ਦਾ ਕੰਟਰੋਲ ਰੂਮ ਸਥਾਪਿਤ ਹੈ। ਉੱਥੇ ਜਾ ਕੇ ਮੈਨੂਅਲੀ ਤਰੀਕੇ ਨਾਲ ਆਪਣਾ ਫੋਰਮ ਫਿਲ ਕਰਕੇ, ਆਪਣੀ I D ਦੇ ਕੇ, ਆਪਣੇ ਡਿਵੀਜ਼ਨ ਉਹਨਾਂ ਦੀ ਦੱਸ ਦਿੱਤੀ ਜਾਏਗੀ ਕਿਹੜੀ ਡਿਵੀਜ਼ਨ 'ਚ ਉਹਨਾਂ ਦਾ ਏਰੀਆ ਪੈਂਦਾ। ਇਸ ਲਈ ਇਹਦੇ ਲਈ ਸਰਕਾਰਾਂ ਦੁਆਰਾ ਇੱਕ ਸਵੈ ਇੱਛੀ ਨਿਸ਼ਕਾਮ ਸੇਵਾ ਦੇ ਰੂਪ ਵਿੱਚ ਇਹਦਾ ਕੋਈ ਗੁਜ਼ਾਰਾ ਭੱਤਾ ਨਹੀਂ ਦਿੱਤਾ ਜਾਣਾ। ਇਹ ਵੀ ਲੋਕਾਂ ਤੱਕ ਲੋਕੀ ਆਮ ਪਹੁੰਚ ਕਰਦੇ ਨੇ ਵੀ ਇਹਦੀ ਸਾਨੂੰ ਕਿੰਨੀ ਪੇ ਮਿਲੇਗੀ। ਇਹ ਪੇ ਨਹੀਂ, ਇੱਕ ਸੇਵਾ ਹੈ ਜਿਸ ਨੂੰ ਨਿਸ਼ਕਾਮ ਸੇਵਾ ਕਿਹਾ ਜਾਂਦਾ ਹੈ। ਇਸ ਲਈ ਇਸ ਦੇ ਵੱਧ ਤੋਂ ਵੱਧ ਸਿਵਲ ਡਿਫੈਂਸ ਦੇ ਮੈਂਬਰ ਬਣੋ, ਜਿਹਦੇ ਨਾਲ ਆਪਣੇ ਘਰਾਂ ਦੇ ਵਿੱਚ ਵੀ, ਆਪਣੇ ਲਾਗੇ ਚਾਗੇ ਵੀ ਤੁਸੀਂ ਕਈ ਆਮ ਸੁੱਖ ਦੇ ਦਿਨਾਂ ਦੇ ਵਿੱਚ ਜਿਹੜੀਆਂ ਛੋਟੀ ਘਟਨਾਵਾਂ ਵਾਪਰਦੀਆਂ, ਉਹਨਾਂ ਨੂੰ ਸੰਭਾਲ ਸਕਦੇ ਨੇ।
ਸਾਰੇ ਜਿਸ ਤਰ੍ਹਾਂ ਇਹਨਾਂ ਨੇ ਹੁਣੇ ਇੱਕ ਗੱਲ ਆਈ ਹੈ ਸਾਹਮਣੇ ਕਿ ਡਿਵੀਜ਼ਨ ਘੱਟ ਹੈਗੇ ਨੇ, ਪਾਪੂਲੇਸ਼ਨ ਜ਼ਿਆਦਾ ਹੋ ਗਈ ਹੈ, ਉਹਨੂੰ ਵਧਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾਏ।
ਹਾਂਜੀ, ਇਹਦੇ ਲਈ ਜੋ ਵੀ ਸਾਡੇ ਇਹ ਸੈਂਸਸ ਦੇ ਮੁਤਾਬਕ ਚੱਲਦਾ ਆ, ਜਿਸ ਤਰ੍ਹਾਂ ਜੋ ਵੀ ਮਰਦਮਸ਼ੁਮਾਰੀ ਹੋਈ ਹੁੰਦੀ ਹੈ, ਉਹਦੀ ਅੰਕੜਿਆਂ ਦੇ ਮੁਤਾਬਕ ਜਿਹੜੀ ਇਹ ਡਿਵੀਜ਼ਨਾਂ ਬਣਦੀਆਂ ਨੇ। ਉਹਦੇ ਲਈ ਹੁਣ ਨਵੀਂ ਲੇਟੈਸਟ ਆਪਾਂ ਇਹਨਾਂ ਕੋਲ ਲੈ ਕੇ ਅੰਕੜਾ ਵਿਭਾਗ ਕੋਲ ਇਹਦੀ ਪੂਰੀ ਜਨਗਣਨਾ ਜਿਹੜੀ ਹੁਣ ਲੇਟੈਸਟ ਹੈ, ਉਹਦੇ ਮੁਤਾਬਕ ਅਸੀਂ ਜਿਸ ਤਰ੍ਹਾਂ ਨਵੀਆਂ ਕਲੋਨੀਆਂ ਚੀਫ ਸਾਹਿਬ ਨੇ ਦੱਸੀਆਂ ਨੇ ਵੀ ਕਾਫੀ ਸ਼ਹਿਰ ਜਿਹੜਾ ਡਿਵੈਲਪ ਹੋ ਚੁੱਕਾ, ਬਾਹਰ ਤੱਕ ਦੂਰ ਤੱਕ ਜਾ ਚੁੱਕਾ ਹੈ, ਜਿਹਦੇ ਤੱਕ ਆਮ ਲੋਕਾਂ ਤੱਕ ਨਹੀਂ ਇਹ ਨੌਲੇਜ। ਇਸ ਲਈ ਆਪਾਂ ਡਿਵੀਜ਼ਨਾਂ ਵਧਾਉਣ ਲਈ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਡੀ ਸੀ ਸਾਹਿਬ ਦੇ ਧਿਆਨ 'ਚ ਲਿਆ ਕੇ ਲਿਖਾ ਪੜ੍ਹੀ ਕਰਾਂਗੇ ਔਰ ਉਪਰਾਲੇ ਜਾਰੀ ਨੇ।
ਸਿਵਲ ਡਿਫੈਂਸ ਦੇ ਕਮਾਂਡੈਂਟ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ ਕਿ ਹਰ ਡਿਵੀਜ਼ਨ ਮੀਟਿੰਗ ਕਰੇ। ਅੱਜ ਚਾਰ ਨੰਬਰ ਡਿਵੀਜ਼ਨ ਦੀ ਮੀਟਿੰਗ ਹੋਈ ਆ। ਅੱਜ ਜਿਹਦਾ ਮੈਂ ਡਿਵੀਜ਼ਨ ਵਾਰਡਨ ਇੰਚਾਰਜ ਹੈਗਾ, ਮੈਂ ਆਪਣੇ ਟੋਟਲ ਜਿੰਨੇ ਵੀ ਮੇਰੇ ਡਿਵੀਜ਼ਨ 'ਚ ਆਦਮੀ ਆ, ਉਹ ਆਏ ਆ, ਬਾਹਰੋਂ ਨਹੀਂ ਕੋਈ ਆਇਆ, ਸਾਰੇ ਬਾਕੀ ਡਿਵੀਜ਼ਨ ਦੇ। ਮੈਂ ਸਭ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਮੇਰੇ ਸਿਵਲ ਡਿਫੈਂਸ ਵਲੰਟੀਅਰ ਆ, ਉਹ ਪੂਰੇ ਇਮਾਨਦਾਰੀ ਨਾਲ ਕੰਮ ਕਰਨ, ਦੇਸ਼ ਸੇਵਾ ਕਰਨ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਜਾਚਕ।
ਸਿਵਲ ਡਿਫੈਂਸ ਦੀ ਮੀਟਿੰਗ ਦਾ ਮੇਨ ਮਕਸਦ ਹੈ ਕਿ ਪੁਰਾਣੀ ਕਾਰਵਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੀ ਪਾਪੂਲੇਸ਼ਨ ਵੱਧ ਗਈ ਹੈ, ਉਹਦੇ ਮੁਤਾਬਕ ਨਵੀਂ ਪਲੈਨਿੰਗ ਬਣਾਈ ਜਾਵੇ, ਨਵੇਂ ਵਾਰਡ ਨੂੰ ਜੋੜਿਆ ਜਾਵੇ ਅਤੇ ਮਾਡਰਨ ਵਾਰਫੇਅਰ ਨੂੰ ਮੱਦੇਨਜ਼ਰ ਰੱਖਦਾ ਉਹਦੇ ਮੁਤਾਬਕ ਸਾਰੀਆਂ ਬਣਾਈ ਜਾਵੇ, ਆਪਰੇਸ਼ਨ ਸ਼ੈਲਟਰ ਬਣਾਇਆ ਜਾਵੇ, ਬੰਕਰ ਬਣਾਏ ਜਾਣ ਅਤੇ ਮਿਜ਼ਾਈਲ ਅਟੈਕ ਹੈਗੀ ਹੈ, ਇਹਦੇ ਬਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਜਾਗਰੂਕ ਕੀਤਾ ਜਾਵੇ ਅਤੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ maximum number of civil defence join ਕਰੋ। ਇਹਦੇ ਵਿੱਚ ਦੇਸ਼ ਸੇਵਾ ਹੈ, ਕਿਸੇ ਕਿਸਮ ਦਾ ਕੋਈ ਤੁਹਾਨੂੰ ਕੁਛ ਨਹੀਂ ਮਿਲਣਾ, ਪਰ ਦੇਸ਼ ਸੇਵਾ ਹੈ ਔਰ ਅੰਦਰੂਨੀ ਸ਼ਾਂਤੀ ਲਈ ਦੇਸ਼ ਸੇਵਾ ਲਈ ਕੰਮ ਕਰਨਾ ਹੈ। ਇਸ ਲਈ ਡੀ ਸੀ ਆਫਿਸ ਦੇ ਉੱਪਰ ਸਿਵਲ ਡਿਫੈਂਸ ਦਫ਼ਤਰ ਫੋਰਥ ਫਲੋਰ ਦੇ ਉੱਤੇ ਆ ਕੇ ਆਪਣਾ ਫਾਰਮ ਲੈ ਸਕਦੇ ਹੋ, ਆਧਾਰ ਕਾਰਡ ਦੇ ਕੇ ਫਾਰਮ ਭਰ ਸਕਦੇ ਹੋ। ਧੰਨਵਾਦ, thank.